ਅੱਜ ਆਪਾਂ ਸਾਰਿਆਂ ਨੇ ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਪੂਰੀ ਮਨੁੱਖਤਾ ਦੇ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਉਹਨਾਂ ਦੀ ਅਗਵਾਈ ਦੇ ਵਿੱਚ ਮੇਰੇ ਭਰਾਵਾਂ ਦੇ ਸਮਾਨ ਸਰਦਾਰ ਕਸ਼ਮੀਰ ਸਿੰਘ ਜੀ ਜੰਡਿਆਲਾ ਦੀ ਅੰਤਮ ਅਰਦਾਸ ਤੇ ਇਕੱਠੇ ਹੋਏ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸਾਹਿਬਾਨ, ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਕੀਰਤਨੀਏ, ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ, ਜਿਸ ਜਥੇਬੰਦੀ ਦੇ ਯੋਧੇ ਤੇ ਜਰਨੈਲ ਸੀ ਤੇ ਉਹਨਾਂ ਦੀ ਸੱਜੀ ਬਾਂਹ ਸੀ, ਸਮੁੱਚੇ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ ਸਰਦਾਰ ਮਹਿੰਦਰ ਸਿੰਘ ਜੀ ਬਾਜਵਾ, ਭੈਣ ਪਿੰਦੇ ਵਾਸੀ, ਸਰਦਾਰ ਸੰਤੋਖ ਸਿੰਘ ਜੀ ਸੰਧੂ ਸਾਹਿਬ, ਪਾਮਲਾ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ ਤੇ ਦਰਜਾ ਬਦਰਜਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਗੁਰੂ ਸਾਹਿਬ ਦਾ ਕੀਰਤਨ ਹੋ ਚੁੱਕਾ ਹੋਵੇ, ਅਰਦਾਸ ਬੇਨਤੀ ਹੋ ਚੁੱਕੀ ਹੋਵੇ, ਹੁਕਮਨਾਮਾ ਸਾਹਿਬ ਲਿਆ ਜਾ ਚੁੱਕਾ ਹੋਵੇ, ਸਿੱਖੋ ਤੇ ਸੰਗਤੋ, ਬਾਕੀ ਗੱਲਾਂ ਛੋਟੀਆਂ ਤੇ ਬੌਣੀਆਂ ਰਹਿ ਜਾਂਦੀਆਂ, ਬਾਕੀ ਗੱਲਾਂ ਛੋਟੀਆਂ ਤੇ ਬੌਣੀਆਂ ਰਹਿ ਜਾਂਦੀਆਂ। ਪਰ ਆਪਾਂ ਸਾਰੇ ਬੈਠੇ ਆਂ, ਇਸ ਮੌਤ ਤਾਂ ਚੰਗੇ ਬੰਦੇ ਨੂੰ ਵੀ ਆਉਣੀ ਆ ਤੇ ਮੌਤ ਮਾੜੇ ਬੰਦੇ ਨੂੰ ਵੀ ਆਉਣੀ ਆ। ਲੈਕਚਰ ਭਾਵੇਂ 2 ਘੰਟੇ ਕਰ ਲਓ, 4 ਘੰਟੇ ਕਰ ਲਓ, 5 ਘੰਟੇ ਕਰ ਲਓ, ਗੱਲਾਂ ਦੋ ਹੋਣੀਆਂ, ਚੰਗੇ ਤੇ ਮਾੜੇ ਦੀ। ਮਹਾਰਾਜ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਆ, ਘੱਲੇ ਆਵੇ ਨਾਨਕਾ, ਸੱਦੇ ਉਠੀ ਜਾਏ। ਜਦੋਂ ਮਹਾਰਾਜ ਭੇਜਦਾ ਅਸੀਂ ਆ ਜਾਂਦੇ ਹਾਂ, ਜਦੋਂ ਬੁਲਾਵਾ ਮਾਰਦਾ ਚਲੇ ਜਾਂਦੇ। ਮਹਾਰਾਜ ਕੀ ਕਹਿੰਦੇ ਆ? ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀਆ, ਖੂਹ ਦੇ ਟਿੰਡਾਂ ਤਰ੍ਹਾਂ ਚਲੇ ਜਾਣੇ ਆ। ਮਹਾਰਾਜ ਕੀ ਕਹਿੰਦੇ ਆ? ਮਰਨ ਲਿਖਾਏ ਮੰਡਲ ਮੈਂ ਆਏ। ਮੈਂ ਵੀ ਤੁਹਾਡੇ ਵਿਚਕਾਰ ਖੜਾ, ਸਾਰਿਆਂ ਦੀ ਅੰਤਮ ਅਰਦਾਸ ਹੋਣੀ ਹੈ ਇੱਕ ਦਿਨ। ਤੇ ਮਹਾਰਾਜ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਆ, ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆਂ ਹੀ ਲੈ ਜਾਏ। ਜਿਵੇਂ ਮਹਾਰਾਜ ਕਸ਼ਮੀਰ ਸਿੰਘ ਨੂੰ ਲੈ ਗਿਆ, ਉਹਦੇ ਹੁਕਮ 'ਚ ਜਿਹੜਾ ਵਰਤਾਰਾ ਹੋਇਆ, ਗੱਲਾਂ ਦੋ ਹੋਣੀਆਂ। ਜਿਹੜਾ ਇਨਸਾਨ ਧੀਆਂ ਭੈਣਾਂ ਦੀਆਂ ਇੱਜ਼ਤਾਂ ਦਾ ਸਾਂਝਾ, ਗੁਰੂ ਡੰਮ ਨਹੀਂ ਕਰਦਾ, ਮੜ੍ਹੀ ਤੇ ਮਸਾਣੀ ਤੇ ਨਹੀਂ ਜਾਂਦਾ, ਉਹ ਸਰਾਂ ਰੂਪੀ ਇੱਕ ਕਮਰੇ ਦਾ ਬਹੁਤ ਵਧੀਆ ਯਾਤਰੀ ਹੈ ਤੇ ਇਹ ਕੌਮ ਦੀ ਬਗੀਚੀ ਦਾ ਬੜਾ ਫੁਲਵਾੜੀ ਹੈ। ਜਿਹੜਾ ਕੌਰੂ ਬਾਦਸ਼ਾਹ ਤਰ੍ਹਾਂ ਲੁੱਟ ਕਰਕੇ ਭਰ ਕਰ ਲੇ, ਕਦੇ ਮੜ੍ਹੀ ਤੇ ਕਦੇ ਮਸਾਣੀ ਤੇ, ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲੇ ਨਾਲ ਭੱਜਿਆ ਫਿਰੇ, ਤੇ ਫਿਰ ਕਹਿੰਦੇ ਆ ਇਹ ਇੱਕ ਸਰਾਂ ਰੂਪੀ ਕਮਰੇ ਦਾ ਯਾਤਰੀ ਵਧੀਆ ਨਹੀਂ ਸੀ, ਇਹ ਬਹੁਤ ਵਧੀਆ ਯਾਤਰੀ ਸੀ। ਤੇ ਭਾਈ ਕਸ਼ਮੀਰ ਸਿੰਘ ਇਹ ਸਰਾਂ ਰੂਪੀ ਇੱਕ ਕਮਰੇ ਦੇ ਬਹੁਤ ਵਧੀਆ ਯਾਤਰੀ ਸਨ। ਇਸ ਕਮਰੇ ਦੀ ਜਿਹੜੀ ਫੁਲਵਾੜੀ ਹੈ, ਇਹ ਕਮਰੇ ਦੇ ਵਿੱਚ ਆਪਣੇ ਤਿੰਨ ਧੀਆਂ ਛੱਡ ਗਏ ਆ ਤੇ ਇੱਕ ਪੁੱਤ ਛੱਡ ਗਿਆ, ਧਰਮ ਪਤਨੀ, ਤੇ ਜਿਨ੍ਹਾਂ ਨੇ ਇਹ ਫੁਲਵਾੜੀ ਨੇ ਹੋਰ ਮਹਿਕ ਦੇਣੀ ਆ ਤੇ ਇਸ ਮਹਿਕ ਨੂੰ ਹੋਰ ਉੱਚਾ ਕਰਨਾ ਚਾਹੀਦਾ। ਕਸ਼ਮੀਰ ਸਿੰਘ ਦੇ ਬਾਰੇ ਬਹੁਤ ਕੁਛ ਕਿਹਾ। ਅਸੀਂ ਕਸ਼ਮੀਰ ਸਿੰਘ ਲਤੀਫਪੁਰਾ ਮੋਰਚਾ ਲੱਗਿਆ, ਅਸੀਂ 3 ਸਾਲ ਤੋਂ ਲਗਾਤਾਰ ਇਕੱਠੇ ਚੱਲਦੇ, 2 ਸਾਲ ਤਾਂ ਰੋਜ਼ ਹੀ ਇਕੱਠੇ ਸੀ ਲਗਾਤਾਰ। ਇਹ ਯੋਧਾ ਤੇ ਜਰਨੈਲ ਸੀਗਾ ਤੇ ਫਿਰ ਇਹ ਲੜਿਆ, ਇੱਕ ਸਿਸਟਮ ਦੇ ਖਿਲਾਫ ਲੜਨ ਵਾਲਾ ਬੰਦਾ ਸੀਗਾ। ਇਹਨੂੰ ਜੋ ਕੁਝ ਮਰਜ਼ੀ ਕਹੀ ਜਾਓ, ਇਹ ਅਸਲ ਦੇ ਵਿੱਚ ਕਿਰਸਾਨੀ ਕਿਰਸਾਨ ਕਰੇ ਲੋਚਾ ਜੀਉ ਲਾਏ, ਕਿਰਸਾਨੀ ਕਿਰਸਾਨ ਕਰੇ ਲੋਚਾ ਜੀਉ ਲਾਏ, ਹਲ ਜੋਤੈ ਉਦਮ ਕਰੇ, ਮੇਰਾ ਪੁੱਤ ਧੀ ਖਾਏ। ਉਹ ਕਨਸੈਪਟ ਦੇ ਮੁਤਾਬਕ ਚੱਲਦਾ ਸੀ। ਇਸ ਯੋਧੇ ਨੇ ਕਿਸਾਨੀ ਸੰਘਰਸ਼ ਦੇ ਵਿੱਚ ਉਹ ਮੋਦੀ ਤੇ ਮੋਦੀ ਯਾਰਾਂ ਦੇ ਖਿਲਾਫ ਖੜਾ ਹੋਇਆ ਡਟ ਕੇ। ਆ ਰਾਜੇਵਾਲ ਸਾਹਿਬ ਬੈਠੇ ਆ, ਡਟ ਕੇ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਇਹ ਜਿਹੜੀਆਂ ਸਵਾਮੀਨਾਥਨ ਕਮਿਸ਼ਨ ਤੇ ਐਮਐਸਪੀ ਦੀ ਗਰੰਟੀ ਅਜੇ ਅਧੂਰੀ ਪਈ ਹੈ, ਉਹਦੇ ਲਈ ਜਦੋਜਹਿਦ ਕਰਨ ਵਾਲਾ ਯੋਧਾ ਸੀ। ਇਸ ਨੇ ਦਿੱਲੀ ਦੀ ਹਕੂਮਤ ਦੇ ਨਾਲ ਸਿੱਧਾ ਲੜਿਆ ਇਹ, ਕਿਉਂਕਿ ਇਹ ਸਿਸਟਮ ਦਾ ਬੰਦਾ ਸੀ, ਸਿਸਟਮ ਦੇ ਖਿਲਾਫ ਲੜਨ ਵਾਲਾ ਬੰਦਾ ਸੀ। ਇਸ ਕਰਕੇ ਹੇ ਸੱਚੇ ਪਾਤਸ਼ਾਹ, ਮੈਂ ਕਹਿੰਦਾ ਇਸ ਪਰਿਵਾਰ ਤੇ ਚੜ੍ਹਦੀ ਕਲਾ ਰੱਖ, ਇਸ ਪਰਿਵਾਰ ਤੇ ਚੜ੍ਹਦੀ ਕਲਾ ਰੱਖ, ਇਸ ਖਾਨ ਤੇ ਚੜ੍ਹਦੀ ਕਲਾ ਰੱਖ, ਇਸ ਨਗਰ ਤੇ ਚੜ੍ਹਦੀ ਕਲਾ ਰੱਖ। ਮੈਂ ਬਲਬੀਰ ਸਿੰਘ ਰਾਜੇਵਾਲ ਜੀ ਨੂੰ ਕਹਿੰਦਾ, ਰਾਜੇਵਾਲ ਸਾਹਿਬ, ਤੁਹਾਡੀ ਅੱਖ ਬੜੀ ਤਕੜੀ ਸੀ ਜਿਹਨੇ ਪਰਖ ਕੀਤੀ ਇਹੋ ਜਿਹੇ ਯੋਧੇ ਦੀ। ਇਸ ਕਰਕੇ ਇਹ ਕਿਸਾਨਾਂ ਦਾ ਮਸੀਹਾ ਸੀ, ਇਹ ਕਿਸਾਨ ਸੀ, ਕਿਸਾਨਾਂ ਦਾ ਯਾਰ ਸੀ, ਕਿਸਾਨੀ ਲਈ ਲੜਦਾ ਸੀ ਤੇ ਕਿਸਾਨਾਂ ਦਾ ਦੁਆਬੇ ਦਾ ਸ਼ੇਰ ਸੀ। ਇਸ ਕਰਕੇ ਚਲਿਆ ਚਲਿਆ ਤਾਂ ਸਾਰਿਆਂ ਨੇ ਜਾਣਾ। ਤੇ ਮੈਂ ਇਹੀ ਕਹਿਣਾ, ਇਹ ਭਾਈ ਕਾਕਾ ਯੋਧੇ ਰਹਿ, ਤੇਰੇ ਨਾਲ ਤਾਂ ਸਾਰਾ ਸਮਾਜ ਖੜਾ। ਕਿੰਨੇ ਕਿੰਨੇ ਲੀਡਰਾਂ ਨੇ, ਸਾਰਿਆਂ ਨੇ, ਜਦੋਂ ਬੰਦਾ ਯੋਧਾ ਹੋਵੇ ਸਾਰਿਆਂ ਨੂੰ ਬੋਲਣਾ ਪੈਂਦਾ, ਭਾਵੇਂ ਉਹਦੇ ਹੱਕ 'ਚ ਨਾ ਵੀ ਹੋਣ, ਸਾਰੇ ਬੋਲ ਜਾਂਦੇ ਹੁੰਦੇ ਆ, ਕਿਉਂਕਿ ਉਹ ਯੋਧਾ ਹੁੰਦਾ, ਉਹਨੇ ਪਿਰਤਾਂ ਹੀ ਐਸੀਆਂ ਪਾਈਆਂ ਹੁੰਦੀਆਂ। ਸੋ ਮੈਂ ਇਹੀ ਬੇਨਤੀ ਕਰਦਾ, ਰਾਜੇਵਾਲ ਸਾਹਿਬ, ਇੱਕ ਬੇਨਤੀ ਆ, ਦੁੱਖ ਦੀ ਘੜੀ ਤਾਂ ਇਹੀ ਆ, ਪਰ ਦੁਆਬੇ ਦੀ ਧਰਤੀ ਤੇ ਇੱਕ ਬਰੋਟਾ ਇਹੋ ਜਿਹਾ ਹੋਰ ਲਾ ਕੇ ਜਾਓ, ਬਰੋਟਾ ਇੱਕ ਲਾ ਕੇ ਜਾਓ। ਇਸ ਬਰੋਟੇ ਦੇ ਥੱਲੇ ਆ ਕਿਸਾਨ ਸੰਘਰਸ਼ ਵਾਲੇ ਅਸੀਂ ਸਾਰੇ ਇਕੱਠੇ ਹੋ ਕੇ ਚੱਲ ਸਕੀਏ, ਤਾਂ ਜੋ ਇਸ ਗੁਲਾਮੀ ਦੇ ਵਿੱਚੋਂ ਨਿਕਲੀਏ। ਦਿੱਲੀ ਤੁਹਾਨੂੰ ਮਾਰਨਾ ਚਾਹੁੰਦੀ ਹੈ, ਦਿੱਲੀ ਤੁਹਾਨੂੰ ਤੋੜਨਾ ਚਾਹੁੰਦੀ ਹੈ, ਦਿੱਲੀ ਕਿਸਾਨੀ ਖਤਮ ਕਰਨਾ ਚਾਹੁੰਦੀ ਹੈ। ਦਿੱਲੀ ਨੇ ਬਾਰਡਰ ਬੰਦ ਕਰਤੇ ਆ, ਨੇਪਾਲ ਦੇ ਬਾਰਡਰ ਖੋਲ੍ਹਤੇ ਆ, ਬੰਗਲਾਦੇਸ਼ ਦੇ ਖੋਲ੍ਹਤੇ ਆ, ਦਿੱਲੀ ਨੇ ਕਿਸਾਨ ਮਜ਼ਦੂਰ ਮਾਰਤੇ ਆ। ਇਸ ਕਰਕੇ ਦਿੱਲੀ ਦੇ ਵਿਰੁੱਧ ਲੜਨ ਵਾਲਾ ਯੋਧਾ ਕਿਸਾਨ ਸੀ। ਸੋ ਇਹਨਾਂ ਨੂੰ ਇਹੀ ਕਹਿਣਾ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੇਰਾ ਇਸ ਨੂੰ ਬਲ ਬਖਸ਼। ਤੇ ਮਹਾਰਾਜ ਦੇ ਅੱਗੇ ਚਰਨਾਂ 'ਚ ਅਰਦਾਸ ਕਰਦਾ ਕਿ ਅੰਮ੍ਰਿਤਧਾਰੀ ਸਿੱਖ ਸੀ, ਆਪਾਂ ਅੰਮ੍ਰਿਤਧਾਰੀ ਸਿੱਖ ਹੋ ਕੇ ਜਾਤ ਪਾਤ ਦੇ ਵਿੱਚੋਂ ਨਿਕਲੇ ਤੇ ਇਸ ਗੁਰੂ ਦੇ ਮਗਰ ਲੱਗ ਕੇ ਆਪਾਂ ਚੱਲੀਏ, ਤਾਂ ਜੋ ਆਪਣੀ ਕੌਮ ਗੁਲਾਮੀ ਦੇ ਵਿੱਚ ਫਸੀ ਹੋਈ ਹੈ, ਗੁਲਾਮੀ ਦੇ ਵਿੱਚੋਂ ਨਿਕਲ ਸਕੀਏ। ਸੋ ਮੈਂ ਸਰਦਾਰ ਤਰਸੇਮ ਸਿੰਘ, ਅਕਾਲੀ ਦਲ ਵਾਰਸ ਪੰਜਾਬ, ਉਹਨਾਂ ਨੇ ਵੀ ਆਉਣਾ ਸੀ, ਕਿਉਂਕਿ ਦੀਪ ਸਿੱਧੂ ਤੇ ਉਹਨਾਂ ਦੇ ਤਾਇਆ ਜੀ ਦੀ ਅੱਜ ਮੌਤ ਹੋ ਗਈ ਹੈ, ਅੱਜ ਭੋਗ ਤੇ ਉੱਥੇ ਜਾਣਾ ਪਿਆ। ਉਹ ਸਾਰੀ ਜਥੇਬੰਦੀ ਦੀ ਮੈਂ ਹਾਜ਼ਰੀ ਲਾਉਣੀ ਆ। ਮੇਰੇ ਕੋਲੋਂ ਸੰਗਤ ਦੇ ਖਿਲਾਫ ਕੋਈ ਸ਼ਬਦ ਵੱਧ ਘੱਟ, ਸੰਗਤ ਬਖਸ਼ਣਯੋਗ ਹੈ। ਅਖੀਰ ਦੇ ਵਿੱਚ ਕਹਿਣਾ, ਦਿਓ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਆਂ, ਮੇਰੇ ਕੋਲ ਸੰਗਤ ਦੇ ਖਿਲਾਫ ਕੋਈ ਸ਼ਬਦ ਵੱਧ ਘੱਟ, ਸੰਗਤ ਬਖਸ਼ਣਯੋਗ ਹੈ। ਤੇ ਆਓ ਆਪਾਂ ਸਾਰੇ ਅੰਮ੍ਰਿਤਧਾਰੀ ਹੋ ਕੇ ਆਪਣੀ ਜਾਤ ਪਾਤ ਚੋਂ ਨਿਕਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।